ਕੈਪਟਨ ਅਮਰਿੰਦਰ ਸਿੰਘ ਦੀ ਪਰਖ ਤੇ ਖਰਾ ਉਤਰਦਿਆਂ ਪੱਟੀ ਹਲਕਾ, ਜਿਹੜਾ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਲਤਾੜਿਆ, ਪਛਾੜਿਆ, ਵਿਗਾੜਿਆ ਗਿਆ ਸੀ, ਉਸ ਨੂੰ ਨਵੀਂ ਨਰੋਈ ਦਿੱਖ ਦੇਣ ਵਾਸਤੇ ਅਤੇ ਪੰਜਾਬ ਵਿੱਚੋਂ ਮੋਹਰੀ ਹਲਕਾ ਬਣਾਉਣ ਵਾਸਤੇ ਖੁੱਭ ਕੇ ਕੰਮ ਕਰਨ ਵਾਲੇ ਪੱਟੀ ਤੋਂ ਵਿਧਾਇਕ ਹਰਮਿੰਦਰ ਗਿੱਲ ਨੇ ਆਪਣੇ ਹਲਕੇ ਦੇ ਪਿੰਡ ਬੋਪਾਰਾਏ ਨੂੰ ਮਾਡਲ ਪਿੰਡ ਵਜੋਂ ਵਿਕਸਿਤ ਕਰਕੇ ਆਪਣੀ ਰੂਹ ਦੇ ਸਵਾਦ ਦਾ ਪ੍ਰਗਟਾਵਾ ਕੀਤਾ ਹੈ, ਜਿਹੜਾ ਮਾਝਾ ਟੈਲੀਵਿਜ਼ਨ ਤੇ ਪ੍ਰੋਗਰਾਮ ਮੇਰਾ ਪੰਜਾਬ ਮੇਰੇ ਪਿੰਡ ਤਹਿਤ ਸਾਡੀ ਟੀਮ ਪੇਸ਼ ਕਰ ਰਹੀ ਹੈ। ਪਿੰਡ ਬੋਪਾਰਾਏ ਪੱਟੀ ਹਲਕੇ ਦਾ ਪਿੰਡ ਹੈ, ਜਿਸ ਨੂੰ ਹਲਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ ਅਤਿ ਸੁੰਦਰ ਬਣਾਇਆ ਹੈ। ਉਹ ਇਸ ਪਿੰਡ ਨੂੰ ਹਲਕੇ ਦੇ ਬਾਕੀ ਪਿੰਡ ਸੁੰਦਰ ਤਿਆਰ ਕਰਨ ਲਈ ਨਮੂਨੇ ਵਜੋਂ ਪੰਚਾਇਤਾਂ ਨੂੰ ਵਿਖਾ ਰਹੇ ਹਨ। ਸੀਵਰੇਜ ਦਾ ਨਾਂ ਸੁਣਦਿਆਂ ਲੋਕ ਦਹਿਲ ਜਾਂਦੇ ਹਨ ਕਿ ਇਹ ਠੀਕ ਨਹੀਂ ਚੱਲਦਾ, ਜਿੱਥੇ ਪਾਇਆ ਜਾਂਦਾ ਗਲੀਆਂ ਸਾਫ਼ ਨਹੀਂ ਰਹਿੰਦੀਆਂ। ਪੱਟੀ ਹਲਕੇ ਵਿੱਚ ਹਰਮਿੰਦਰ ਗਿੱਲ ਨੇ ਲੋਕਾਂ ਦੀ ਧਾਰਨਾ ਹੀ ਬਦਲ ਦਿੱਤੀ ਹੈ, ਜਿਸ ਦਾ ਨਮੂਨਾ ਪਿੰਡ ਬੋਪਾਰਾਏ ਬਣਾਇਆ ਹੈ। ਇੱਥੇ ਸੀਵਰੇਜ ਸੀਚੇਵਾਲ ਪਲਾਨ ਤਹਿਤ ਪਾਇਆ ਗਿਆ ਹੈ। ਪਹਿਲਾਂ ਘਰਾਂ ਵਿੱਚ ਪੱਕੇ ਤਿੰਨ-ਤਿੰਨ ਟੋਏ ਬਣਾਏ ਗਏ ਹਨ। ਟਾਇਲਟਸ ਬਾਥਰੂਮਾਂ 'ਚੋਂ ਨਿਕਲਿਆ ਨਿਕਾਸ ਇਹਨਾਂ ਤਿੰਨ ਟੋਇਆਂ 'ਚ ਘੁੰਮਦਾ ਹੋਇਆ ਸਾਫ਼ ਹੋ ਜਾਂਦਾ ਹੈ।
ਫਿਰ ਇਸ ਤਰ੍ਹਾਂ ਤਿੰਨ ਅਤਿ ਸੁੰਦਰ ਪੱਕੇ ਛੱਪੜ ਤਿਆਰ ਕੀਤੇ ਹਨ, ਜਿਨ੍ਹਾਂ ਵਿੱਚੋਂ ਪਾਣੀ ਤੇਜ਼ ਸਪੀਡ ਨਾਲ ਘੁੰਮਦਾ ਹੋਇਆ ਬਹੁਤ ਸਾਫ਼ ਹੋ ਜਾਂਦਾ ਹੈ। ਮਾਹਿਰਾਂ ਅਨੁਸਾਰ ਉਹ ਨਹਿਰੀ ਪਾਣੀ ਨਾਲੋਂ ਖੇਤਾਂ ਲਈ ਲਾਹੇਵੰਦ ਹੁੰਦਾ ਹੈ। ਸਾਫ਼ ਸੁਥਰਾ ਪਾਣੀ ਖੇਤਾਂ ਦੀ ਸਿੰਚਾਈ ਲਈ ਲੋੜ ਅਨੁਸਾਰ ਵਰਤ ਲਿਆ ਜਾਂਦਾ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜਿੰਨਾ ਵਧੀਆ ਸੀਵਰੇਜ ਇਸ ਪਿੰਡ ਵਿੱਚ ਚੱਲਦਾ ਹੈ, ਓਨਾ ਵਧੀਆ ਸ਼ਹਿਰਾਂ ਵਿੱਚ ਵੀ ਨਹੀਂ ਚੱਲਦਾ ਹੋਵੇਗਾ। ਇਸ ਪਿੰਡ ਵਿੱਚ ਚੰਡੀਗੜ੍ਹ ਪੈਟਰਨ 'ਤੇ ਸੁੰਦਰ ਬਹੁਤ ਵੱਡਾ ਪਾਰਕ ਬਣਾਇਆ ਹੈ, ਜਿਸ ਵਿੱਚ ਬਣੀਆਂ ਪੱਕੀਆਂ ਸੁੰਦਰ ਸੜਕਾਂ ਉੱਤੇ ਪਿੰਡ ਦੇ ਲੋਕ ਸਵੇਰ ਅਤੇ ਸ਼ਾਮ ਦੀ ਸੈਰ ਕਰਦੇ ਹਨ। ਵੰਨ ਸੁਵੰਨੇ ਫੁੱਲਾਂ ਦੀ ਸੁਗੰਧ ਦਾ ਅਤੇ ਤਾਜ਼ਾ ਆਬੋ ਹਵਾ ਦਾ ਆਨੰਦ ਲੈਂਦੇ ਹਨ। ਇਸ ਪਾਰਕ ਵਿੱਚ ਪਿੰਡ ਦੇ ਬੱਚਿਆਂ ਦਾ ਮਨੋਰੰਜਨ ਕਰਨ ਲਈ ਉਪਕਰਨ ਚੰਡੀਗੜ੍ਹ ਪੈਟਰਨ 'ਤੇ ਅੱਛੀ ਕੁਆਲਿਟੀ ਦੇ ਲਾਏ ਗਏ ਹਨ। ਬੱਚਿਆਂ ਦਾ ਚੀਕ ਚਿਹਾੜਾ ਅਤੇ ਹਾਸੇ ਠੱਠੇ ਪਿੰਡ ਦੀਆਂ ਰੌਣਕਾਂ ਨੂੰ ਚਾਰ ਚੰਨ ਲਾਉਂਦੇ ਹਨ। ਪਿੰਡ ਵਾਸੀਆਂ ਨੇ ਇੱਥੇ ਕੁਝ ਨਿਯਮ ਬਣਾਏ ਹੋਏ ਹਨ, ਜਿਵੇਂ ਜਦੋਂ ਸੈਰ ਲਈ ਔਰਤਾਂ ਨੇ ਆਉਣਾ ਹੁੰਦਾ ਹੈ ਤਾਂ ਜਿੰਮ ਵੀ ਉਹਨਾਂ ਲਈ ਫਰੀ ਰੱਖਿਆ ਜਾਂਦਾ ਹੈ। ਉਹ ਸੈਰ ਕਰਨ ਉਪਰੰਤ ਜਿੰਮ 'ਤੇ ਵੀ ਐਕਸਰਸਾਈਜ਼ ਕਰਦੀਆਂ ਹਨ। ਉਸ ਸਮੇਂ ਪਿੰਡ ਦੇ ਮਰਦ ਪਾਰਕ ਵਿੱਚ ਪ੍ਰਵੇਸ਼ ਨਹੀਂ ਕਰਦੇ। ਮਰਦਾਂ ਲਈ ਜਿੰਮ ਅਤੇ ਪਾਰਕ ਵਿੱਚ ਜਾਣ ਦਾ ਸਮਾਂ ਵੱਖਰਾ ਰੱਖਿਆ ਹੋਇਆ ਹੈ। ਖਾਸ ਗੱਲ ਦੱਸਣਯੋਗ ਹੈ ਕਿ ਇੱਥੇ ਹੁਣ ਫੋਟੋਗ੍ਰਾਫਰ ਵਿਆਹਾਂ ਦੀ ਪ੍ਰੀ ਵੈਡਿੰਗ ਸ਼ੂਟ ਕਰਨ ਲਈ ਵੀ ਆਉਣ ਲੱਗੇ ਹਨ। ਪਾਰਕ ਵਿੱਚ ਲੋਕਾਂ ਦੇ ਬੈਠ ਕੇ ਕੁਦਰਤੀ ਆਨੰਦ ਮਾਣਨ ਲਈ ਪੱਥਰ ਦੇ ਬੈਂਚ ਵੀ ਰੱਖੇ ਗਏ ਹਨ। ਜਿਹੜੇ ਬਜ਼ੁਰਗ ਜ਼ਿਆਦਾ ਸਮਾਂ ਤੁਰ ਨਹੀਂ ਸਕਦੇ, ਉਹ ਥੋੜ੍ਹਾ ਤੁਰਨ ਉਪਰੰਤ ਬੈਠ ਕੇ ਆਰਾਮ ਕਰਦੇ ਹਨ। ਸ਼ਮਸ਼ਾਨ ਘਾਟ ਨੂੰ ਜਾਣ ਵਾਲਾ ਰਸਤਾ ਲੋਕਿੰਗ ਟਾਈਲਾਂ ਨਾਲ ਸੁੰਦਰ ਬਣਾਇਆ ਗਿਆ ਹੈ। ਅੱਗੇ ਸ਼ਮਸ਼ਾਨ ਘਾਟ 'ਚ ਪ੍ਰਵੇਸ਼ ਕਰਨ 'ਤੇ ਗਰਾਊਂਡ ਲੋਕਿੰਗ ਟਾਈਲਾਂ ਨਾਲ ਪੱਕੀ ਅਤੇ ਸਸਕਾਰ ਕਰਨ ਲਈ ਸੁੰਦਰ ਸ਼ੈੱਡ, ਸੁੰਦਰ ਵਰਾਂਡੇ ਔਰਤਾਂ ਅਤੇ ਮਰਦਾਂ ਦੇ ਬੈਠਣ ਲਈ ਵੱਖੋ ਵੱਖਰੇ ਬਣਾਏ ਗਏ ਹਨ। ਬਾਹਰੋਂ ਸਸਕਾਰ 'ਤੇ ਆਏ ਲੋਕ ਇਹ ਸਵਾਲ ਜ਼ਰੂਰ ਪੁੱਛਦੇ ਹਨ ਕਿ ਇੰਨੇ ਸੁੰਦਰ ਸ਼ਮਸ਼ਾਨ ਘਾਟ ਕਿਸ ਨੇ ਬਣਾਏ ਹਨ। ਪਿੰਡ ਵਿੱਚ ਸਿਹਤ ਵਿਭਾਗ ਦੀ ਡਿਸਪੈਂਸਰੀ ਵੀ ਰੰਗ ਰੋਗਨ ਕਰਕੇ ਬਹੁਤ ਸੁੰਦਰ ਸਜਾ ਦਿੱਤੀ ਹੈ।
ਪਿੰਡ ਦੀਆਂ ਸਾਰੀਆਂ ਗਲੀਆਂ 'ਚ ਸੀਵਰੇਜ ਦਾ ਕੰਮ ਮੁਕੰਮਲ ਹੋਣ ਉਪਰੰਤ ਲੌਕਿੰਗ ਟਾਈਲਾਂ ਲਗਾ ਕੇ ਪੱਕੀਆਂ ਕਰ ਦਿੱਤੀਆਂ ਹਨ। ਗਲੀਆਂ ਪੱਕੀਆਂ ਕਰਨ ਸਮੇਂ ਕੁਆਲਿਟੀ 'ਤੇ ਬਹੁਤ ਫੋਕਸ ਕੀਤਾ ਗਿਆ ਹੈ। ਲਾਕਿੰਗ ਟਾਈਲਾਂ ਹੇਠ 4-4 ਇੰਚ ਗਟਕਾ ਪਾ ਕੇ ਚੰਗੀ ਤਰ੍ਹਾਂ ਕੁਟਾਈ ਕੀਤੀ ਗਈ ਹੈ, ਤਾਂ ਜੋ ਉੱਪਰੋਂ ਟਰਾਲੀਆਂ, ਟਰੈਕਟਰ ਲੰਘਣ ਨਾਲ ਕੋਈ ਨੁਕਸਾਨ ਨਾ ਹੋਵੇ। ਲੌਕਿੰਗ ਟਾਈਲਾਂ ਨਾਲ ਪਿੰਡ ਦੀਆਂ ਗਲੀਆਂ ਜਿੱਥੇ ਬਹੁਤ ਸੁੰਦਰ ਬਣ ਗਈਆਂ ਹਨ, ਉੱਥੇ ਪਿੰਡ ਦੀ ਸੁੰਦਰਤਾ ਨੂੰ ਚਮਕਾਉਣ ਲਈ ਇਹਨਾਂ ਦਾ ਵੱਡਾ ਰੋਲ ਹੈ। ਹਲਕਾ ਵਿਧਾਇਕ ਨੇ ਇਹਨਾਂ ਸਾਰੇ ਕੰਮਾਂ ਲਈ ਆਪਣੇ ਸ਼ੌਂਕ ਅਤੇ ਰੀਝ ਨਾਲ ਹਰ ਕੰਮ ਤਕਨੀਕ ਅਤੇ ਵਿਉਂਤਬੰਦੀ ਨਾਲ ਮੁਕੰਮਲ ਕੀਤਾ ਹੈ। ਇੰਝ ਤਾਂ ਕੋਈ ਆਪਣਾ ਘਰ ਬਣਾਉਣ ਲਈ ਵੀ ਰੀਝ ਨਹੀਂ ਲਾ ਸਕਦਾ। ਪਿੰਡ ਬੋਪਾਰਾਏ ਪੱਟੀ ਹਲਕੇ ਦਾ ਅਜਿਹਾ ਪਿੰਡ ਬਣ ਗਿਆ ਹੈ, ਜਿਸ ਨੂੰ ਪੱਟੀ ਹਲਕੇ ਦੇ ਸਰਪੰਚ ਆਪਣੇ ਪਿੰਡਾਂ ਨੂੰ ਅਜਿਹਾ ਬਣਾਉਣ ਲਈ ਵੇਖਣ ਆਉਂਦੇ ਹਨ। ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ 'ਚੋਂ ਲੋਕ ਇਸ ਪਿੰਡ ਨੂੰ ਵੇਖਣ ਆਉਂਦੇ ਹਨ। ਸਾਰਾ ਪਿੰਡ ਵੇਖਣ ਉਪਰੰਤ ਲੋਕਾਂ ਕੋਲ ਇੱਕੋ ਸਵਾਲ ਹੁੰਦਾ ਹੈ, ਇੰਨਾ ਸੋਹਣਾ ਪਿੰਡ ਕਿਸ ਨੇ ਬਣਾਇਆ? ਹਰਮਿੰਦਰ ਗਿੱਲ ਦਾ ਨਾਮ ਸੁਣ ਕੇ ਫਿਰ ਲੋਕ ਗਿੱਲ ਨੂੰ ਮਿਲਣ ਪਹੁੰਚਦੇ ਹਨ। ਫਿਰ ਲੋਕਾਂ ਦੇ ਮੂੰਹੋਂ ਆਪ ਮੁਹਾਰੇ ਨਿਕਲਦਾ ਹੈ ਕਿ ਇਹ MLA ਕੰਮ ਕਰਨ ਲਈ ਪੰਜਾਬ 'ਚੋਂ ਨੰਬਰ 1 ਹੈ। ਕਾਸ਼ ਸਾਡੇ ਹਲਕੇ ਦਾ ਵਿਧਾਇਕ ਵੀ ਅਜਿਹਾ ਹੋਵੇ। ਹਰਮਿੰਦਰ ਸਿੰਘ ਗਿੱਲ ਨੇ ਵਿਧਾਇਕ ਬਣਦਿਆਂ ਹੀ ਨਿਸ਼ਚੈ ਕੀਤਾ ਸੀ, ਹਲਕਾ ਨਸ਼ਾ ਮੁਕਤ ਕਰਨਾ ਹੈ। ਨਸ਼ੇ ਵੇਚਣ ਵਾਲੇ ਜਾਂ ਅਜਿਹੇ ਰੈਕੇਟ ਨਾਲ ਜੁੜੇ ਕਿਸੇ ਵੀ ਵਿਅਕਤੀ ਦਾ ਪੱਟੀ ਹਲਕੇ ਦੀ ਕਾਂਗਰਸ ਪਾਰਟੀ ਵਿੱਚ ਕਿਤੇ ਕੋਈ ਟਿਕਾਣਾ ਨਹੀਂ ਹੋਵੇਗਾ। ਨਿੱਜੀ ਤੌਰ 'ਤੇ ਮੇਰਾ ਸਰਪੰਚ, ਮੈਂਬਰ ਜਾਂ ਕੋਈ ਹੋਰ ਨੁਮਾਇੰਦਾ ਨਸ਼ੇ ਦੀ ਪੁਸ਼ਤ ਪਨਾਹੀ ਕਰਨ ਵਾਲਾ ਬੰਦਾ ਮੇਰਾ ਅਤੇ ਕਾਂਗਰਸ ਪਾਰਟੀ ਦਾ ਦੁਸ਼ਮਣ ਹੋਵੇਗਾ। ਪਰ ਹਲਕੇ ਦੇ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨ ਸਮਾਜ 'ਚ ਕਿਸੇ ਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ, ਸਗੋਂ ਉਹਨਾਂ ਨੂੰ ਬਹੁਤ ਪਿਆਰ ਕਰਨ ਦੀ ਲੋੜ ਹੈ।
ਮੈਂ ਖੁਦ ਮਿਲਾਂਗਾ, ਉਹਨਾਂ ਘਰੀਂ ਜਾਵਾਂਗਾ, ਉਹਨਾਂ ਨੂੰ ਮੋਟੀਵੇਟ ਕਰਾਂਗਾ। ਨੌਜਵਾਨਾਂ ਲਈ ਖੇਡ ਦੇ ਮੈਦਾਨ, ਸਟੇਡੀਅਮ ਅਤੇ ਜਿੰਮ ਤਿਆਰ ਕਰਕੇ ਦੇਵਾਂਗਾ, ਜਿਸ ਨਾਲ ਉਹ ਖੇਡਾਂ ਨਾਲ ਜੁੜਨ ਅਤੇ ਨਸ਼ੇ ਨੂੰ ਭੁੱਲ ਜਾਣ। ਨਸ਼ੇ ਅਤੇ ਨਫ਼ਰਤ ਵਾਲੀ ਲਕੀਰ ਦੇ ਮੁਕਾਬਲੇ ਪਿਆਰ ਅਤੇ ਖੇਡਾਂ ਪ੍ਰਫੁੱਲਤ ਕਰਨ ਲਈ ਲਕੀਰ ਖਿੱਚਾਂਗਾ। ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨ ਇਲਾਜ ਉਪਰੰਤ ਸਮਾਜ ਦੇ ਹੁਨਰਮੰਦ ਵਿਅਕਤੀ ਬਣਾਵਾਂਗਾ। ਇਸ ਰੀਝ ਨਾਲ ਹੀ ਹਰਮਿੰਦਰ ਗਿੱਲ ਪਿੰਡ ਬੋਪਾਰਾਏ 'ਚ ਖੇਡ ਦਾ ਸੁੰਦਰ ਮੈਦਾਨ, ਸਟੇਡੀਅਮ, ਜਿੰਮ ਬਣਾਇਆ ਹੈ, ਜਿਸ ਦੀ ਸੁੰਦਰ ਚਾਰ ਦੀਵਾਰੀ, ਇੰਟਰਲਾਕਿੰਗ ਟਾਈਲਾਂ ਵਾਲੀ ਸੜਕ ਅਤੇ ਜਿੰਮ ਦਾ ਸਮਾਨ ਲਾਉਣ ਤੋਂ ਇਲਾਵਾ ਸੁੰਦਰ ਇਮਾਰਤ ਬਣਾਈ ਹੈ, ਜਿਹੜਾ ਨੌਜਵਾਨਾਂ ਲਈ ਮੱਕਾ ਬਣ ਗਿਆ ਹੈ।
ਪਹਿਲਾਂ ਤੁਹਾਡਾ ਪਿੰਡ ਬੋਪਾਰਾਏ ਕਿਹੋ ਜਿਹਾ ਸੀ ਤੇ ਹੁਣ ਤੱਕ ਇਸ ਪਿੰਡ ਨੂੰ ਬਣਾਉਣ ਲਈ ਸਭ ਤੋਂ ਜ਼ਿਆਦਾ ਸਹਿਯੋਗਦਾਨ ਕਿਹਦਾ ਵਾ ਤੇ ਹੁਣ ਤੱਕ ਇਸ ਪਿੰਡ ਦੇ ਵਿੱਚ ਕਿੰਨੇ ਪੈਸੇ ਲੱਗ ਚੁੱਕੇ ਨੇ?
ਇਹ ਜੀ 2017 ਤੋਂ ਪਹਿਲਾਂ ਵੀ 2008 ਦੇ ਵਿੱਚ ਅਸੀਂ ਸਰਪੰਚ ਬਣੇ ਸੀ। ਉਦੋਂ ਵੀ ਪਿੰਡ ਦੇ ਵਿੱਚ ਇੰਟਰਲੋਕ ਦਾ ਕੰਮ ਵਗੈਰਾ ਕੀਤਾ, ਨਾਲੀਆਂ ਬਣਵਾਈਆਂ, ਪਰ ਉਹ ਤਸੱਲੀ ਬਖਸ਼ ਕੰਮ ਨਾ ਹੋਣ ਕਰਕੇ, ਕਿਉਂਕਿ ਜਿਹੜੀਆਂ ਨਾਲੀਆਂ ਸੀ ਉਹਨਾਂ ਨਾਲ ਮੱਖੀ ਮੱਛਰ ਖਤਮ ਨਹੀਂ ਹੁੰਦਾ।
ਠੀਕ।
ਫਿਰ ਜਦੋਂ 17 ਦੇ ਵਿੱਚ ਅਸੀਂ ਫਿਰ 17 ਤੋਂ ਬਾਅਦ 13 ਦੇ ਵਿੱਚ ਪੰਚਾਇਤ ਬਣੀ ਤੇ ਉਦੋਂ ਬਾਅਦ 'ਚ ਵੀ ਅਸੀਂ ਕੰਮ ਕਰਦੇ ਰਹੇ। 17 'ਚ ਮੁੜ ਕੇ ਆਈ ਸਰਕਾਰ ਆਈ ਜਦੋਂ ਸਰਦਾਰ ਹਰਮਿੰਦਰ ਸਿੰਘ ਗਿੱਲ ਤੇ ਸਾਡੇ ਐਸਡੀਓ ਸਾਹਿਬ ਰਛਪਾਲ ਸਿੰਘ ਪੰਚਾਇਤੀ ਰਾਜ ਦੇ, ਉਹਨਾਂ ਨੇ ਫਿਰ ਸਾਨੂੰ ਬਹੁਤ ਜ਼ਿਆਦਾ ਸਾਥ ਦਿੱਤਾ। ਐਮਐਲਏ ਸਾਹਿਬ ਹਰਮਿੰਦਰ ਸਿੰਘ ਗਿੱਲ ਨੇ 17 ਦੇ ਵਿੱਚ ਜੋ 17 ਤੋਂ ਬਾਅਦ ਦੇ ਵਿੱਚ ਪਿੰਡਾਂ ਦੀ ਕਾਇਆਕਲਪ ਕੀਤੀ ਆ, ਉਹ ਤੁਹਾਡੇ ਸਾਹਮਣੇ ਹੀ ਆ। ਮੇਰਾ ਪਿੰਡ ਤਾਂ ਚਲੋ ਹੈ ਹੀ, ਬਾਕੀ ਅਲੱਗ-ਅਲੱਗ ਜਿੰਨੇ ਵੀ ਪਿੰਡ ਆ 45-50 ਪਿੰਡਾਂ ਦਾ ਜਿਨ੍ਹਾਂ ਦੇ ਵਿੱਚ ਸੀਵਰੇਜ ਪੈ ਰਿਹਾ ਵਾ, ਅਸੀਂ ਵੀ ਸਾਰਾ ਪਿੰਡ ਪੁੱਟ ਕੇ ਸੀਵਰੇਜ ਪਾ ਕੇ ਨਵੀਂ ਇੰਟਰਲੋਕ ਸਾਰੀ ਲਾਈ ਆ, ਪਾਰਕਾਂ ਬਣਾਈਆਂ, ਗਰੀਬਾਂ ਨੂੰ ਮਕਾਨ ਪਾ ਕੇ ਦਿੱਤੇ ਆ, ਸਮਰਸੀਬਲ ਮੋਟਰਾਂ, ਪਾਣੀ ਦਾ ਇੰਤਜ਼ਾਮ ਕਰਕੇ ਦਿੱਤਾ ਸਾਰਾ। ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਨਹੀਂ ਗਾ ਕਿ ਜਿਹਦੇ ਘਰ ਕੋਈ ਕੱਚਾ ਮਕਾਨ ਹੋਵੇ ਜਾਂ ਜਿਹਦੇ ਘਰ ਸਮਰਸੀਬਲ ਨਾ ਹੋਵੇ।
ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਾਲ ਵਿਤਕਰੇਬਾਜ਼ੀ ਕੀਤੀ ਗਈ ਹੋਵੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਸਾਡੇ ਪਿੰਡ ਦੇ ਵਿੱਚ ਹੁਣ ਇਸ ਵੇਲੇ ਕੋਈ ਪਾਰਟੀਬਾਜ਼ੀ, ਕੋਈ ਵਿਤਕਰੇਬਾਜ਼ੀ ਨਾਲ ਅਸੀਂ ਕੰਮ ਨਹੀਂ ਕੀਤਾ। ਜਿਹੜੇ ਸਾਡੇ ਐਮਐਲਏ ਸਾਹਿਬ ਆ, ਸਾਡੇ ਐਸਡੀਓ ਸਾਹਿਬ ਆ ਰਛਪਾਲ ਸਿੰਘ, ਉਹ ਵੀ ਇਹ ਗੱਲ ਕਹਿੰਦੇ ਆ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਕੰਮ ਵਿਕਾਸ ਆ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੀਤਾ ਜਾਂਦਾ, ਨਾ ਕਿ ਵਿਤਕਰੇਬਾਜ਼ੀ ਦੇ ਨਾਲ ਜਿਹੜਾ ਪਿੰਡ ਦਾ ਵਿਕਾਸ ਨਹੀਂ ਕੀਤਾ ਜਾਂਦਾ। ਕੋਈ ਵਿਤਕਰੇਬਾਜ਼ੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਸਾਰੀਆਂ ਗੱਲਾਂ ਛੱਡ ਕੇ ਪਿੰਡ ਦਾ ਇੱਕ ਹੋਣ ਦੇ ਨਾਤੇ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਹੁਣ ਪਾਰਟੀਬਾਜ਼ੀ ਵੀ ਨਹੀਂ ਹੈਗੀ ਤੇ ਵਧੀਆ ਇੱਕ ਵਿਕਾਸ ਜਿਹੜਾ ਪਾਰਟੀਬਾਜ਼ੀ ਨੂੰ ਛੱਡ ਕੇ ਜਿਹੜਾ ਵਾ ਕੀਤਾ ਜਾਂਦਾ ਜੀ।
ਮੇਰਾ ਨਾਮ ਹੈਗਾ ਜੀ ਰਣਜੀਤ ਸਿੰਘ, ਮੌਜੂਦਾ ਪੰਚਾਇਤ ਮੈਂਬਰ ਹਾਂ ਮੈਂ। 2017 ਤੋਂ ਬਾਅਦ ਜੇ ਵਿਕਾਸ ਦੀ ਗੱਲ ਕਰੀਏ ਨਾ, ਵਿਕਾਸ ਦਾ ਪਿੰਡ ਬੋਪਾਰਾਏ ਵਿੱਚ ਹੜ੍ਹ ਆਇਆ ਪਿਆ।
2017 ਤੋਂ ਲੈ ਕੇ ਹੁਣ ਤੱਕ ਕੰਮ ਬੰਦ ਹੋਇਆ ਨਹੀਂ ਪੰਚਾਇਤ ਦਾ, ਲਗਾਤਾਰ ਕੰਮ ਚੱਲੀ ਜਾਣ ਡਏ ਆ। ਜੇ ਮੈਂ ਸਾਰੇ ਕੰਮ ਗਿਣ ਕੇ ਦੱਸਾਂ ਤਾਂ ਬਹੁਤ ਟਾਈਮ ਲੱਗੂਗਾ, ਪਰ ਫਿਰ ਵੀ ਮੈਂ ਮੋਟੇ-ਮੋਟੇ ਕੰਮ ਜਿਹੜੇ ਮੈਨੂੰ ਯਾਦ ਉਹ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਦਾ ਕੰਮ ਕਰਾਇਆ ਗਿਆ, ਜਿਹਦੇ ਵਿੱਚ ਬਰਾਂਡੇ ਬਣਾਏ ਗਏ, ਇੰਟਰਲੋਕ ਟਾਇਲ ਆਈ, ਲਗਭਗ 11-12 ਲੱਖ ਦੇ ਕਰੀਬ ਉੱਤੇ ਖਰਚਾ ਆਇਆ। ਉਸ ਤੋਂ ਬਾਅਦ 1.5 ਏਕੜ 'ਚ ਪਲੇਗਰਾਊਂਡ ਬਣਾਈ ਬੱਚਿਆਂ ਦੇ ਖੇਡਣ ਵਾਸਤੇ। ਉਸ ਤੋਂ ਬਾਅਦ ਵਾਟਰ ਸਪਲਾਈ ਦੇ ਉੱਤੇ ਜਿੰਮ ਬਣਾਈ, ਓਪਨ ਜਿੰਮ ਲਾਈ, ਪਾਰਕ ਬਣਾਈ। ਉਸ ਤੋਂ ਬਾਅਦ ਪਿੰਡ ਪੂਰੇ ਦੇ ਵਿੱਚ ਸੀਵਰੇਜ ਪਾ ਕੇ ਸੀਚੇਵਾਲ ਪ੍ਰੋਜੈਕਟ ਅਧੀਨ 2 ਛੱਪੜ ਤਿਆਰ ਕੀਤੇ ਗਏ ਆ, ਜਿਹੜੇ ਕਿ ਬਿਲਕੁਲ ਕੰਪਲੀਟ ਆ। ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ, ਮੱਛਰ ਗਲੀਆਂ 'ਚ, ਨਾਲੀਆਂ ਬੜੀਆਂ ਗੰਦੀਆਂ ਸੀ ਅਤੇ ਸਭ ਜਿਹੜੀਆਂ ਨਾਲੀਆਂ ਖਤਮ ਹੋ ਗਈਆਂ। ਤਕਰੀਬਨ ਲਗਭਗ ਸਾਰੀਆਂ ਗਲੀਆਂ 'ਚ ਇੰਟਰਲੋਕ ਟਾਇਲ ਲੱਗ ਚੁੱਕੀ ਆ ਅਤੇ ਇੱਕ ਦੋ ਛੋਟੀਆਂ ਮੋਟੀਆਂ ਗਲੀਆਂ ਰਹਿ ਗਈਆਂ, ਉਹ ਵੀ ਕੰਪਲੀਟ ਹੋ ਜਾਣਗੀਆਂ। ਉਸ ਤੋਂ ਬਾਅਦ ਜਿਹੜੇ ਦੋਵੇਂ ਸਕੂਲ ਆ, ਸਰਕਾਰੀ ਹਾਈ ਸਕੂਲ, ਪ੍ਰਾਇਮਰੀ ਸਕੂਲ, ਦੋਵਾਂ ਦੇ ਕੰਮ ਜਿਹੜੇ ਉਸਾਰੀ ਚੱਲ ਰਹੀ ਆ। ਥੱਲੇ ਅਸੀਂ ਸਕੂਲ ਦੇ ਵਿੱਚ ਮਿੱਟੀ ਪਾ ਕੇ ਗਰਾਊਂਡ 'ਚ ਉੱਚੇ ਕੀਤੇ, ਕਿਉਂਕਿ ਪਾਣੀ ਖੜ੍ਹਾ ਹੋ ਜਾਂਦਾ ਸੀ ਜਦੋਂ ਬਰਸਾਤ ਆਉਂਦੀ ਸੀ। ਅਤੇ ਹੁਣ ਕਮਰੇ ਜਿਹੜੇ ਆ ਪੁਰਾਣੇ ਢਾਹ ਕੇ ਸਿੱਧੇ ਕਰਕੇ ਸਹੀ ਤਰੀਕੇ ਨਾਲ ਨਵੇਂ ਬਣ ਰਹੇ ਆ। ਇਹ ਸਾਰੇ ਕੰਮ ਜਿਹੜਾ ਨਾ ਸਰਦਾਰ ਰਛਪਾਲ ਸਿੰਘ SDO ਨੇ ਬੜੀ ਹੀ ਤਕਨੀਕ ਨਾਲ ਆਪ ਸਿਰ 'ਤੇ ਆਣ ਕੇ ਕਰਾਇਆ ਵਾ ਅਤੇ ਇਹ ਸਾਰੇ ਕੰਮ ਦਾ ਸਿਹਰਾ ਹਲਕਾ ਵਿਧਾਇਕ ਸਰਦਾਰ ਹਰਮਿੰਦਰ ਸਿੰਘ ਗਿੱਲ ਦੇ ਸਿਰ ਨੂੰ ਜਾਂਦਾ, ਕਿਉਂਕਿ ਉਹਨਾਂ ਨੇ ਸਾਨੂੰ ਗ੍ਰਾਂਟਾਂ ਦਾ ਮੀਂਹ ਵਰਾਇਆ, ਉਹਨਾਂ ਸਾਨੂੰ ਟੋਟ ਨਹੀਂ ਆਉਣ ਦਿੱਤੀ ਤਾਂ ਅਸੀਂ ਅਗਲੇ ਬੰਨੋਂ ਕੰਮ ਦੀ ਕਰਨ ਦੀ ਮਤਲਬ ਮੁਸ਼ਕਲ ਕੋਈ। ਉਹਨਾਂ ਨੇ ਸਾਰੇ ਕੰਮ, ਹੋਰ ਜੇ ਕੋਈ ਰਹਿ ਜੂ ਥੋੜ੍ਹਾ ਬਹੁਤਾ ਮੇਰੇ ਹਿਸਾਬ ਨਾਲ ਰਹਿ ਗਿਆ, ਉਹ ਵੀ ਆਲੇ 6 ਮਹੀਨਿਆਂ 'ਚ ਕੰਪਲੀਟ ਹੋ ਜਾਊਗਾ ਸਾਡਾ ਪਿੰਡ।
ਇੱਕ ਮਿੰਟ, ਬਾਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਆਮ ਪਾਰਟੀ ਜਾਂ ਅਕਾਲੀ ਦਲ ਪਾਰਟੀ ਦੇ ਨਾਲ ਕੋਈ ਵਿਤਕਰਾ ਕੀਤਾ ਗਿਆ ਹੋਵੇ ਵੀ ਕਿਸੇ ਦੀ ਗਲੀ ਜਾਂ ਨਾਲੀ ਜਾਂ ਨਾ ਸੀਵਰੇਜ ਉਹਦੇ ਬੂਹੇ ਗੜੀ ਪਿਆ ਹੋਵੇ?
ਬਿਲਕੁਲ ਜੀ ਭਾਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਵੀ, ਚਾਹੇ ਉਹ ਆਮ ਪਾਰਟੀ ਨਾਲ ਸੰਬੰਧਿਤ ਆ, ਚਾਹੇ ਅਕਾਲੀ ਪਾਰਟੀ ਨਾਲ ਸੰਬੰਧਿਤ ਆ, ਕੋਈ ਬੰਦਾ ਇਹ ਸਾਨੂੰ ਆਣ ਕੇ ਗੱਲ ਨਹੀਂ ਕਹਿ ਸਕਦਾ ਸਰਪੰਚ ਨੂੰ ਵੀ ਮੇਰੀ ਗਲੀ ਨਹੀਂ ਬਣੀ ਜਾਂ ਮੇਰੇ ਬੂਹੇ ਗਲੀ ਗਲੀ ਉੱਚੀ ਨਹੀਂ ਕੀਤੀ। ਬਿਲਕੁਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ 'ਚ ਬਹੁਤ ਹੀ ਵਧੀਆ ਕੰਮ ਹੋਇਆ ਅਤੇ ਅਲੱਗ ਅਲੱਗ ਜਿਹੜੇ ਪਿੰਡ ਆ ਨਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਵੇਖਣ ਆਉਂਦੇ ਸਾਡੇ ਬੋਪਾਰਾਏ ਪਿੰਡ ਨੂੰ ਵੀ ਵਾਕਿਆ ਪਿੰਡ ਬਣਿਆ ਵਾ। ਅਤੇ ਇਹ ਜਿਹੜਾ ਨਾ ਮਤਲਬ ਰਛਪਾਲ ਸਿੰਘ ਸਾਡਾ ਮੇਰਾ ਭਰਾ ਵਾ, ਮਹਿਕਮੇ 'ਚ ਹੋਣ ਕਰਕੇ ਉਹਨੇ ਬੜੀ ਤਕਨੀਕ ਨਾਲ ਕੰਮ ਕਰਾਇਆ। ਇਹ ਹਾਰੀ ਸਾਰੀ ਬੰਦੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਬਹੁਤ ਹੀ ਸੋਹਣਾ ਕੰਮ ਹੋਇਆ। ਜਿਹੜਾ ਵੀ ਕੰਮ ਉਹਨਾਂ ਫੜਿਆ ਉਹਨੂੰ ਕੰਪਲੀਟ ਕੀਤਾ, ਕੰਪਲੀਟ ਕਰਕੇ ਦੂਜੇ ਕੰਮ ਨੂੰ ਹੱਥ ਪਾਇਆ।
ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ ਕਿੰਨੇ ਕਮਰੇ ਬਣ ਚੁੱਕੇ ਆ ਤੇ ਕਿੰਨੇ ਸਮਰਸੀਬਲ ਬੋਰ ਕਰਵਾ ਚੁੱਕੇ ਹੋ?
ਸਾਡੇ ਲਗਭਗ ਗਰੀਬਾਂ ਦੇ ਜੀ 40-50 ਦੇ ਕਰੀਬ ਮਕਾਨ ਬਣਾਏ ਅਸੀਂ ਅਤੇ 35-40 ਦੇ ਕਰੀਬ ਅਸੀਂ ਰਿਪੇਅਰ ਕੀਤੇ ਆ ਅਤੇ ਬਾਕੀ ਸਮਰਸੀਬਲ ਪੰਪ ਮੇਰੇ ਘਾਟ ਨਾਲ 25-30 ਸਮਰਸੀਬਲ ਘਰਾਂ 'ਚ ਪਹੁੰਚੇ, ਜਿਹਨਾਂ ਦਾ ਕੋਈ ਨਲਕਾ ਵੀ ਹੈ ਨਹੀਂ, ਸਮਰਸੀਬਲ ਪੰਪ ਲਵਾਏ ਆ। ਅਤੇ ਗਰੀਬ ਲੜਕੀਆਂ ਦੀ ਸ਼ਾਦੀ ਹੋਵੇ ਤਾਂ ਉਹ 'ਤੇ ਵੀ ਅਸੀਂ ਸਹਿਯੋਗ ਦਿੰਦੇ ਹਾਂ ਪੂਰੇ। ਸ਼ਾਦੀਆਂ ਜਿੰਨੇ ਪੈਸੇ ਲੱਗਣ ਅਸੀਂ ਮਤਲਬ ਜੋ ਚਾਹ ਪਾਣੀ ਦਾ ਸਾਰਾ ਬਰਾਤ ਦੀ ਸੇਵਾ ਜਿਹੜੀ ਉਹ ਪੰਚਾਇਤ ਵੱਲੋਂ ਕਰਦੇ ਹਾਂ ਜੀ। ਇਹ ਸਾਰਾ ਜਿਹੜਾ ਸਹਿਯੋਗ ਆ ਸਾਨੂੰ ਹਲਕਾ ਵਿਧਾਇਕ ਦਾ ਹੀ ਆ ਜੀ, ਉਹਨਾਂ ਦੇ ਸਿਰ 'ਤੇ ਹੀ ਇਹ ਕੰਮ ਕਰਦੇ ਹਾਂ।
ਠੀਕ। ਤੁਹਾਡਾ ਪਿੰਡ ਬੋਪਾਰਾਏ 2017 ਤੋਂ ਪਹਿਲਾਂ ਕਿਹੋ ਜਿਹਾ ਸੀ ਤੇ ਹੁਣ ਤੱਕ ਤੁਹਾਡੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਹੋਇਆ ਤੇ ਕਿਸ ਨੇ ਕਰਵਾਇਆ?
ਮੈਂ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਬੋਪਾਰਾਏ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹਾਂ। ਸਾਡੇ ਪਿੰਡ ਦਾ ਵਿਕਾਸ 2017 ਤੋਂ ਬਾਅਦ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਦੇ ਅਸੀਂ ਸ਼ੁਰੂ ਕੀਤਾ। ਉਹਦੇ ਉੱਤੇ ਤਕਰੀਬਨ 11,50,000 ਰੁਪਈਆ ਖਰਚਾ ਆਇਆ।
ਨੰਬਰ 2 'ਤੇ ਇੰਟਰਲੋਕਿੰਗ ਟਾਈਲਾਂ ਲਵਾਈਆਂ ਪੂਰੇ ਪਿੰਡ ਦੇ ਵਿੱਚ, ਗਲੀਆਂ ਸਾਰੀਆਂ ਬਣਾਈਆਂ। ਨੰਬਰ 3 ਸੀਵਰੇਜ ਪਵਾਈ ਆ। ਨੰਬਰ 4 ਛੱਪੜਾਂ ਦੀ ਸਫਾਈ ਕਰਾਈ ਆ। ਨੰਬਰ 5 ਪਾਰਕ ਬਣਾਇਆ ਵਾ। ਨੰਬਰ 6 ਸਟੇਡੀਅਮ ਬਣਾਇਆ ਵਾ। ਨੰਬਰ 7 ਜਿੰਮ ਬਣਾਈ ਆ ਓਪਨ। ਨੰਬਰ 8 ਹਾਈ ਸਕੂਲ ਔਰ ਪ੍ਰਾਇਮਰੀ ਸਕੂਲ ਦਾ ਦੁਬਾਰਾ ਰਿਪੇਅਰਿੰਗ ਕਰਾ ਕੇ ਬਿਲਡਿੰਗਾਂ ਬਣਾ ਰਹੇ ਹਾਂ ਔਰ ਉਹਦੇ ਵਿੱਚ ਭਰਤੀ ਪਾ ਕੇ ਅਤੇ ਉਹਨੂੰ ਉੱਚਾ ਕੀਤਾ ਵਾ। ਨੰਬਰ 8, ਦੋ ਨਹਿਰ ਦੇ ਉੱਤੇ ਪੁਲ ਬਣਾਏ ਆ ਆਪਣੇ ਖੁਦ ਪਿੰਡ ਵੱਲੋਂ। ਇਹ ਸਾਰਾ ਵਿਕਾਸ SDO Rishpal Singh ਨੇ ਕਰਵਾਇਆ ਔਰ MLA Sardar Harminder Singh Gill ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋਇਆ।
ਹਾਂਜੀ ਭਾਜੀ, ਅਸੀਂ ਅੱਜ ਤੁਹਾਡੇ ਪਿੰਡ ਆਏ ਬੋਪਾ ਰਾਏ।
ਹਾਂਜੀ।
ਅਸੀਂ ਬੋਪਾ ਰਾਏ ਦੇ ਵਿੱਚ ਘੁੰਮ ਕੇ ਵੇਖਿਆ ਵੀ ਜਿੰਨੀਆਂ ਵੀ ਅਸੀਂ ਗਲੀਆਂ ਸਾਰੀਆਂ ਦੇ ਵਿੱਚ ਇੰਟਰਲੋਕ ਲੱਗੀ ਹੋਈ ਹੈ ਤੇ ਸੀਵਰੇਜ ਵੀ ਪਿਆ।
ਹਾਂਜੀ।
2017 ਤੋਂ ਪਹਿਲਾਂ ਤੁਹਾਡੇ ਪਿੰਡ ਦੀਆਂ ਗਲੀਆਂ ਦੇ ਵਿੱਚ ਇੰਟਰਲੋਕ ਲੱਗੀ ਸੀ ਜਾਂ ਨਹੀਂ ਲੱਗੀ ਸੀ?
ਇਹ ਜੀ 2017 ਤੋਂ ਬਾਅਦ 'ਚ ਹੀ ਇੰਟਰਲੋਕ ਲੱਗੀ ਹੈ ਜੀ ਸਾਡੇ। ਹਾਂਜੀ, ਮੜੀਆਂ ਦਾ ਕੰਮ ਵੀ ਉਦੋਂ ਹੋਇਆ, ਮਤਲਬ ਟਾਂਚੀ ਦਾ ਕੰਮ ਹੋਇਆ ਵਾ, ਸਾਰੇ ਪਿੰਡ ਦੇ ਵਿੱਚ ਇੰਟਰਲੋਕ ਜਿਹੜੀ ਟਾਇਲ ਲੱਗ ਗਈ ਆ। ਤਕਰੀਬਨ ਕੰਮ ਹੋ ਚੁੱਕਾ, ਹੁਣ ਸਕੂਲ ਦਾ ਜਿਹੜਾ ਸਾਰੀ ਦਿਨ ਕੰਮ ਚੱਲਣ ਡਿਆ। ਹਾਂਜੀ।
ਤੁਹਾਡੇ ਪਿੰਡ ਦੀ ਕੋਈ ਗਲੀ ਅਕਾਲੀ ਦਲ ਦੀ ਜਾਂ ਕਿਸੇ ਹੋਰ ਆਮ ਪਾਰਟੀ ਵਾਲਿਆਂ ਦੀ ਕੋਈ ਰਹਿੰਦੀ ਹੋਵੇ ਜਾਂ ਕੋਈ ਵਿਤਕਰਾ ਕੀਤਾ ਗਿਆ ਹੋਵੇ, ਕੋਈ ਗਲੀ ਤੁਹਾਨੂੰ ਇਹੋ ਜਿਹੀ ਦੀਂਹਦੀ ਪਿੰਡ ਦੇ ਵਿੱਚ?
ਨਹੀਂ, ਤਕਰੀਬਨ ਸਾਰੀ ਜਿਹੜਾ ਇੱਕ ਵੱਡੇ ਗਲੀਆਂ ਇੰਟਰਲੋਕ ਟਾਇਲ ਲੱਗਣ ਡਈ ਆ ਜੀ, ਕੋਈ ਵੀ ਗਲੀ ਨਹੀਂ ਜਿਹੜੀ ਰਹਿਣ ਡਈ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਪ ਜੀ ਸਾਡੇ ਸਰਕਾਰੀ ਹਾਈ ਸਕੂਲ ਬੋਪਾਰਾਏ ਵਿਖੇ ਆਏ, ਸਾਡੇ ਇਸ ਜਾਣਕਾਰੀ ਹਿੱਤ ਕਿ 2017 ਤੋਂ ਪਹਿਲਾਂ ਸਾਡੇ ਸਕੂਲ ਦਾ ਜਿਹੜਾ ਨਕਸ਼ਾ ਸੀ ਕੀ ਸੀ ਤੇ ਹੁਣ ਤੱਕ ਸਾਡੇ ਸਕੂਲ ਨੂੰ ਕੀ ਪ੍ਰਾਪਤੀਆਂ ਨੇ। ਸਭ ਤੋਂ ਪਹਿਲਾਂ ਸਾਡੇ ਸਰਕਾਰੀ ਹਾਈ ਸਕੂਲ ਬੋਪਾਰਾਏ ਦੇ ਵਿਖੇ ਬੱਚਿਆਂ ਦੀਆਂ ਜਮਾਤਾਂ ਦੇ ਮਗਰ ਇੱਕ ਛੱਪੜ ਲੱਗਦਾ ਸੀ। ਉਹ ਛੱਪੜ ਦੀ ਜਿਹੜੀ ਸੇਮ ਆ, ਸਾਡੇ ਕਮਰਿਆਂ ਦੇ, ਜਮਾਤਾਂ ਦੇ ਫਰਸ਼ਾਂ ਨੂੰ ਬਿਠਾ ਦਿੱਤਾ। ਉਸ ਛੱਪੜ ਦੀ ਜਿਹੜੀ ਦੇਖਭਾਲ ਕੀਤੀ ਹੈ, ਉਹ ਸਾਡੇ ਜਿਹੜਾ ਹੁਣ ਮਾਨਯੋਗ ਹੈਡਮਾਸਟਰ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ, ਸਾਡੇ ਪਿੰਡ ਦੇ SDO ਸਾਹਿਬ ਸਰਦਾਰ ਰਛਪਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਦੇ ਜਿਹੜਾ ਵਾ ਉਹਨਾਂ ਦੇ ਇਸ ਉਦਮ ਸਦਕਾ, ਮਿਹਨਤ ਸਦਕਾ ਸਾਡੇ ਇਸ ਛੱਪੜ ਨੂੰ ਜਿਹੜਾ ਵਾ ਪੂਰ ਦਿੱਤਾ ਗਿਆ ਵਾ ਤੇ ਉਹਨੂੰ ਇੱਕ ਨਵਾਂ ਰੂਪ ਇਹ ਦਿੱਤਾ ਗਿਆ ਹੈ ਕਿ ਉਸ ਨੂੰ ਸੜਕ ਦਾ ਜਿਹੜਾ ਪਾਣੀ ਆਉਂਦਾ ਸੀ, ਉਹ ਜਿਹੜਾ ਵਾ ਦੂਜੇ ਪਾਸੇ ਨਾਲਿਆਂ ਦੇ ਵਿੱਚ ਪਾ ਕੇ ਉਹ ਛੱਪੜ ਨੂੰ ਪੂਰ ਕੇ ਉੱਥੇ ਬੱਚਿਆਂ ਵਾਸਤੇ ਇੱਕ ਪਲੇ ਗਰਾਊਂਡ ਤਿਆਰ ਕੀਤੀ ਗਈ ਆ। ਅਤੇ ਕਮਰਿਆਂ ਦੀ ਗੱਲ ਕੀਤੀ ਜਾਵੇ, ਸਾਡੇ ਕੋਲ 350 ਦੇ ਲਗਭਗ ਬੱਚਾ ਸੀ, ਹੁਣ ਸਾਡੇ ਕੋਲ 325 ਦੇ ਲਗਭਗ ਬੱਚਾ ਵਾ। ਹਰੇਕ ਜਮਾਤ ਦੇ ਦੋ ਸੈਕਸ਼ਨ ਬਣਦੇ ਆ। ਉਹਦੇ ਵਿੱਚ ਸਾਡੇ ਕਮਰੇ ਬਹੁਤ ਘੱਟ ਸੀ।
ਪੰਜਾਬ ਸਰਕਾਰ ਦੇ ਜਿਹੜੇ ਆ ਗ੍ਰਾਂਟ ਸਾਨੂੰ ਜਾਰੀ ਹੋਈ ਆ, ਜਿਸ ਦੇ ਨਾਲ ਆਪ ਜੀ ਦੇਖ ਰਹੇ ਹੋ ਕਿ ਸਾਨੂੰ ਇਹ ਕਮਰੇ ਪ੍ਰਾਪਤ ਹੋਏ ਆ। ਚਾਰ ਕਮਰੇ ਸਾਨੂੰ ਜਿਹੜੇ ਆ, ਤਿੰਨ ਕਮਰੇ ਆ ਗਏ ਆ, ਇੱਕ ਸਾਇੰਸ ਲੈਬ ਸਾਨੂੰ ਮਿਲ ਗਈ ਆ ਤੇ ਨਾਲ ਨਾਲ ਹੀ ਜਿਹੜੇ ਪੁਰਾਣੇ ਅਨਸੇਫ ਕਮਰੇ ਆ ਉਹ ਹਟਾ ਦਿੱਤੇ ਗਏ ਆ, ਉਹਨਾਂ ਦੀ ਜਗ੍ਹਾ ਜਿਹੜੇ ਆ ਨਵੇਂ ਕਮਰੇ ਜਿਹੜੇ ਆ ਤਿਆਰ ਹੋ ਰਹੇ ਆ।
ਧੰਨਵਾਦ।
ਮੇਰਾ ਨਾਮ ਰਜੇਸ਼ ਕੁਮਾਰ ਤੇ ਮੈਂ ਸਰਕਾਰੀ ਹਾਈ ਸਕੂਲ ਬੋਪਾਰਾਏ ਦੇ ਵਿੱਚ ਹਿੰਦੀ ਮਾਸਟਰ ਹਾਂ। ਮੈਂ ਇਸ ਸਕੂਲ ਦੇ ਵਿੱਚ 2009 ਦੇ ਵਿੱਚ ਜੁਆਇਨ ਕੀਤਾ ਸੀ ਤੇ ਮੈਨੂੰ ਲਗਭਗ 10 ਸਾਲ ਹੋ ਚੁੱਕੇ ਆ। ਤੇ 2017 ਤੋਂ ਪਹਿਲਾਂ ਬੋਪਾਰਾਏ ਸਕੂਲ ਦੀ ਜਿਹੜੀ ਦਿੱਖ ਸੀ, ਪੁਰਾਣੇ ਕਮਰੇ ਸੀ ਜੋ ਕਿ ਖਸਤਾ ਹਾਲ ਹੋ ਚੁੱਕੇ ਸੀ। ਸੋ ਪਿੰਡ ਦੀ ਜਿਹੜੀ ਪੰਚਾਇਤ ਆ ਤੇ ਮਾਨਯੋਗ ਸਾਡੇ ਹੈੱਡਮਾਸਟਰ ਸਾਹਿਬ ਆ, ਉਹਨਾਂ ਦੇ ਯਤਨਾਂ ਸਦਕਾ ਅੱਜ ਜਿਹੜੇ ਪੁਰਾਣੇ ਕਮਰੇ ਜਿਹੜੇ ਆ ਉਹਨਾਂ ਨੂੰ ਮਤਲਬ ਢਾਹ ਕੇ ਉਹਨਾਂ ਦੀ ਥਾਂ 'ਤੇ ਨਵੇਂ ਕਮਰੇ ਜਿਹੜੇ ਆ ਉਹ ਬਣਾਏ ਜਾ ਰਹੇ। ਲਗਭਗ 5 ਕਮਰੇ ਆ, ਇੱਕ ਸਾਇੰਸ ਲੈਬ ਆ। ਉਸ ਤੋਂ ਬਾਅਦ ਵੇਖੋ ਤੁਸੀਂ ਇੱਕ ਗਾਰਡਨ ਆ ਬਣ ਰਿਹਾ ਬਹੁਤ ਵਧੀਆ, ਜਿੱਥੇ ਕਿ ਬਹੁਤ ਵਧੀਆ ਘਾਹ ਜਿਹੜਾ ਉਹ ਲਾਇਆ ਜਾ ਰਿਹਾ ਆ। ਇਸ ਤੋਂ ਇਲਾਵਾ ਕਮਰੇ ਜਿਹੜੇ ਪੁਰਾਣੇ ਢਾਹ ਕੇ ਤੇ ਗਰਾਊਂਡ ਨੂੰ ਖੁੱਲ੍ਹਾ ਕੀਤਾ ਜਾ ਰਿਹਾ, ਯਾਨੀ ਕਿ ਸਕੂਲ ਦੀ ਦਿੱਖ ਜਿਹੜੀ ਆ ਉਹ ਅੱਗੇ ਨਾਲੋਂ ਬਹੁਤ ਹੀ ਵਧੀਆ ਬਣ ਚੁੱਕੀ ਆ।
ਕਾਲ, ਮੇਰਾ ਨਾਂ ਹਰਮਨਦੀਪ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਬੋਪਾਰਾਏ, ਬਲਾਕ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ। ਸਾਡਾ ਸਕੂਲ ਪੱਟੀ ਬਲਾਕ ਦੇ ਸਕੂਲਸ ਦੇ ਵਿੱਚ ਆਉਂਦਾ ਆ। ਜਿਸ ਤਰ੍ਹਾਂ ਕਿ ਸਾਡੇ ਸਕੂਲ ਵਿੱਚ ਪਹਿਲਾਂ ਸਿਰਫ 4 ਕਮਰੇ ਸੀਗੇ ਅਤੇ ਬਰਾਂਡਾ ਨਹੀਂ ਹੈਗਾ ਸੀਗਾ। ਸਾਨੂੰ ਆਪਣੇ ਬੱਚਿਆਂ ਨੂੰ ਖਾਣਾ ਖਵਾਉਣ ਵਿੱਚ ਬਹੁਤ ਮੁਸ਼ਕਿਲ ਆਉਂਦੀ ਸੀਗੀ ਜਦੋਂ ਮੀਂਹ ਵਗੈਰਾ ਆਉਂਦਾ ਸੀ। ਉਸ ਤੋਂ ਬਾਅਦ ਹੁਣ ਸਾਡੇ ਪਿੰਡ ਦੀ ਪੰਚਾਇਤ, ਸਾਡੇ ਸਤਿਕਾਰਯੋਗ ਸਰਪੰਚ ਸਰਦਾਰ ਹਰਜਿੰਦਰ ਸਿੰਘ ਜੀ, ਸਾਡੇ ਪਿੰਡ ਦੇ ਹੀ ਵਸਨੀਕ ਸਰਦਾਰ ਰਿਸ਼ਪਾਲ ਸਿੰਘ ਬੋਪਾਰਾਏ ਜੋ ਕਿ SDO ਦੀ ਪੋਸਟ 'ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਸਾਡੇ ਸਕੂਲ ਦਾ ਜਾਇਜ਼ਾ ਲਿਆ ਅਤੇ ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਹਾਨੂੰ ਸਕੂਲ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਚਾਹੀਦੀਆਂ ਨੇ। ਸਾਡੇ ਸਕੂਲ ਦਾ ਜਿਹੜਾ ਲੈਵਲ ਸੀਗਾ ਉਹ ਬਹੁਤ ਡਾਊਨ ਸੀਗਾ ਅਤੇ ਸਾਡੇ ਗੋਡਿਆਂ ਤੱਕ ਪਾਣੀ ਆ ਜਾਂਦਾ ਸੀ ਜਦੋਂ ਵੀ ਮੀਂਹ ਪੈਂਦਾ ਸੀਗਾ, ਮੌਨਸੂਨਸ ਆਉਂਦੀਆਂ ਸੀ। ਹੁਣ ਉਹਨਾਂ ਨੇ ਸਾਡੇ ਸਕੂਲ ਦੀ ਬਿਲਡਿੰਗ ਨੂੰ, ਚਾਰਾਂ ਕਮਰਿਆਂ ਨੂੰ ਜਿਹੜਾ ਵਾ ਆਲਮੋਸਟ 2-2 ਫੁੱਟ ਤੱਕ ਉੱਪਰ ਚੁੱਕਿਆ, ਸਾਰਾ ਅਪਲਿਫਟ ਕਰਕੇ ਉਹਦੇ ਸਾਰਾ ਉਹਨੂੰ ਮਤਲਬ ਰੈਨੋਵੇਟ ਕੀਤਾ, ਬਹੁਤ ਵਧੀਆ ਤਰੀਕੇ ਨਾਲ ਪੇਂਟ ਵਗੈਰਾ ਕਰਵਾਇਆ। ਹੁਣ ਸਾਡੇ ਪਿੰਡ ਦੀ ਪੰਚਾਇਤ ਦੇ ਕੋਆਪਰੇਸ਼ਨ ਨਾਲ ਹੀ ਇਹਨਾਂ ਦੇ ਅੱਗੇ ਬਰਾਂਡੇ ਦੀ ਉਸਾਰੀ ਹੋ ਰਹੀ ਆ ਅਤੇ ਹੋਰ ਵੀ ਜਿਹੜੀ ਚੀਜ਼ ਸਾਨੂੰ ਚਾਹੀਦੀ ਆ ਉਹਦੇ ਬਾਰੇ ਉਹ ਪੁੱਛਦੇ ਆ ਕਿ ਤੁਸੀਂ ਕੀ ਚਾਹੁੰਦੇ ਜੇ। ਜਿਵੇਂ ਉਹਨਾਂ ਨੇ ਕਿਹਾ ਕਿ ਫਿਊਚਰ ਵਿੱਚ ਵੀ ਜਿਹੜੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੋਊਗੀ ਉਹਨੂੰ ਉਸ ਚੀਜ਼ ਨਾਲ ਤੁਹਾਨੂੰ ਦਿੱਤੀ ਜਾਊਗੀ। ਸੈਕਿੰਡਲੀ ਇਹ ਕਿ ਅਸੀਂ ਆਪਣੇ ਸਕੂਲ ਵਿੱਚ ਜਿਹੜਾ ਆਪਣੇ ਸਕੂਲ ਨੂੰ ਸਟਾਫ ਦੀ ਮਿਹਨਤ ਨਾਲ ਸਮਾਰਟ ਸਕੂਲ ਬਣਾਇਆ ਹੈ। ਇੱਥੇ ਅਸੀਂ ਆਪਣਾ ਇੰਗਲਿਸ਼ ਮੀਡੀਅਮ ਵੀ ਸਟਾਰਟ ਕੀਤਾ ਹੈ। ਸਕੂਲ ਵਿੱਚ ਸਰਕਾਰ ਵੱਲੋਂ ਪ੍ਰੋਜੈਕਟਰ ਦੀ ਸਹੂਲਤ ਦਿੱਤੀ ਗਈ ਆ, LED ਲਗਾਈ ਗਈ ਆ, ਪ੍ਰੀ ਪ੍ਰਾਇਮਰੀ ਕਲਾਸਿਸ ਸਟਾਰਟ ਕੀਤੀਆਂ ਗਈਆਂ, ਜਿਹਦੇ ਵਿੱਚ ਬੱਚਿਆਂ ਨੂੰ ਪਲੇ ਵੇ ਮੈਥਡ ਨਾਲ ਜਿਹੜਾ ਵਾ ਉਹ ਕੰਮ ਕਰਵਾਇਆ ਜਾਂਦਾ ਵਾ। ਸਾਡੇ ਪਿੰਡ ਦੇ ਹੋਰ ਵੀ ਪ੍ਰਾਈਵੇਟ ਸਕੂਲਸ ਤੋਂ, ਇੰਗਲਿਸ਼ ਮੀਡੀਅਮ ਤੋਂ ਬੱਚੇ ਜਿਹੜੇ ਸਾਡੇ ਸਕੂਲ 'ਚ ਆ ਰਹੇ ਆ। ਸਾਡਾ ਸਟਾਫ, ਸਾਡੇ ਸਕੂਲ ਮੁਖੀ ਜਿਹੜੇ ਆ, ਉਹ ਬਹੁਤ ਹੀ ਮਿਹਨਤੀ ਆ, ਜਿਹਦੇ ਕਰਕੇ ਕਿ ਸਾਡੇ ਸਕੂਲ ਦੀ ਸਟਰੈਂਥ ਜਿਹੜੀ ਪਹਿਲਾਂ ਨਾਲੋਂ ਵੀ ਕਾਫੀ ਵਧੀਆ ਹੋ ਰਹੀ। ਅਸੀਂ ਆਪਣੇ ਸਮੂਹ ਸਟਾਫ ਵੱਲੋਂ ਆਪਣੇ MLA Sardar Harminder Singh ji Gill, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਸਕੂਲ ਦੀ ਇੰਨੀ ਡਿਵੈਲਪਮੈਂਟ ਕੀਤੀ ਆ। Thank you ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਵਿਕਾਸ ਸ਼ਰਮਾ, ETT teacher, government primary Boparai. ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਜਿਹੜੀ ਜੁਆਇਨਿੰਗ ਹੈ ਉਹ 19 ਦਸੰਬਰ 2016 ਨੂੰ ਇੱਥੇ ਹੀ ਬੋਪਾਰਾਏ ਵਿੱਚ ਹੋਈ ਅਤੇ ਮੈਂ ਮਾਲਵੇ ਤੋਂ ਆਉਂਦਾ, ਫਿਰੋਜ਼ਪੁਰ ਨੂੰ ਬਿਲੋਂਗ ਕਰਦਾ। ਅਤੇ ਮੈਂ ਫਸਟ ਟਾਈਮ ਜਦੋਂ ਇੱਥੇ ਆਇਆ ਸੀਗਾ ਅਤੇ ਮੈਂ ਆਪਣੇ ਸਕੂਲ ਦੇ ਵਿੱਚ ਜੋ ਦੇਖਿਆ ਕਿ ਵੀ ਇੱਥੇ ਠੀਕ ਸੀ, ਸਾਰਾ ਕੰਮ ਤਾਂ ਹੋ ਰਿਹਾ ਸੀਗਾ, ਪਰ ਕਾਫੀ ਚੀਜ਼ਾਂ ਦੀ ਜ਼ਰੂਰਤ ਸੀਗੀ। ਅਤੇ ਇਹਦਾ ਜਿਹੜਾ ਗਰਾਊਂਡ ਸੀਗਾ ਉਹ ਕਾਫੀ ਨੀਵਾਂ ਸੀਗਾ ਅਤੇ ਜਦੋਂ ਬਾਰਿਸ਼ ਵਗੈਰਾ ਹੁੰਦੀ ਸੀਗੀ ਤਾਂ ਕਾਫੀ ਦਿੱਕਤਾਂ ਆਉਂਦੀਆਂ ਸੀਗੀਆਂ। ਅਤੇ ਪਰ ਹੁਣ ਮੈਂ ਦੇਖ ਰਿਹਾ ਕਿ ਜੇ ਗੱਲ ਕਰੀਏ ਕਿ ਆਪਾਂ 2017 ਤੋਂ ਬਾਅਦ ਜਿਹੜੇ ਬਦਲਾਵ ਆਏ ਨੇ ਅਤੇ SDO ਸਾਹਿਬ ਵੱਲੋਂ, ਆਪਣੇ MLA ਸਾਹਿਬ ਵੱਲੋਂ ਅਤੇ ਸਰਪੰਚ ਜਿਹੜੇ ਆਪਣੇ ਪਿੰਡ ਦੇ ਬਹੁਤ ਬਹੁਤ ਹੀ ਸਹਿਯੋਗ ਦਿੰਦੇ ਨੇ ਜੀ। ਅਤੇ ਪੂਰੇ ਪਿੰਡ ਦੇ ਵਾਸੀ ਵੀ ਜਿਹੜੇ ਹੈਗੇ ਆ, ਪਿੰਡ ਵਾਸੀ ਸਾਰੇ ਹੈਗੇ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੈਗੇ ਆ। ਬਹੁਤ ਕੁਛ ਇੱਥੋਂ ਸਿੱਖਣ ਨੂੰ ਮਿਲਿਆ, ਅੱਛੇ ਸਟਾਫ ਸੀਗੇ। ਅਤੇ ਮੈਂ ਦੇਖਿਆ ਸੀਗਾ ਵੀ ਮੈਂ ਹੁਣ ਇਹ ਗੱਲ ਕਰਾਂ ਕਿ ਜੇ ਮਾਲਵੇ ਦੇ ਵਿੱਚ ਵੀ ਸਕੂਲ ਦੇਖੀਏ ਤਾਂ ਮੈਂ ਸੋਚਦਾ ਸੀਗਾ ਵੀ ਇੱਥੇ ਕਦੋਂ ਡਿਵੈਲਪਮੈਂਟ ਹੋਏਗੀ, ਪਰ 2017 ਤੋਂ ਬਾਅਦ ਅਚਾਨਕ ਹੀ ਹੁਣ ਦੇਖਿਆ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਸੇ ਪਾਸੇ ਇੰਨਾ ਵਧੀਆ ਡਿਵੈਲਪਮੈਂਟ ਕਿਤੇ ਹੋਰ ਹੋ ਰਹੀ ਹੋਵੇ ਜਿੰਨੀ ਸਾਡੇ ਸਕੂਲ ਵਿੱਚ ਹੋਈ ਹੈ। ਬਹੁਤ ਹੀ ਮੈਂ ਸਾਰੇ ਪਿੰਡ ਵਾਸੀਆਂ ਦਾ ਅਤੇ ਆਪਣੇ MLA ਸਾਹਿਬ ਅਤੇ SDO ਸਾਹਿਬ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹੈਗਾ ਜੀ। Thank.
ਨੂੰ ਸਹੂਲਤਾਂ ਮਿਲੀਆਂ ਜੀ। ਸਾਡੇ ਕੋਲ ਬਿਲਕੁਲ ਰਹਿਣ ਵਾਸਤੇ ਜਗ੍ਹਾ ਨਹੀਂ ਸੀ ਹੈਗੀ। ਅਸੀਂ ਬੋਲਦੇ ਹਾਂ ਸਰਦਾਰ ਨਿਰਮਲ ਸਿੰਘ ਸਨ of Shinda Singh ji. ਸਾਡੇ ਕੋਲ ਬਿਲਕੁਲ ਵੀ ਜਗ੍ਹਾ ਰਹਿਣ ਲਈ ਨਹੀਂ ਸੀ ਹੈਗੀ। ਰਿਸ਼ਪਾਲ ਸਿੰਘ SDO ਸਾਹਿਬ ਬੋਪਾਰਾਏ ਤੋਂ, ਉਹਨਾਂ ਨੇ ਸਾਨੂੰ ਇਹ ਮਕਾਨ ਬਣਾ ਕੇ ਦਿੱਤਾ। ਇਹ ਜਗ੍ਹਾ ਸਾਡੇ ਕੋਲ ਬਿਲਕੁਲ ਖਾਲੀ ਪਈ ਸੀ ਅਤੇ ਨਾਲ ਬੱਚੇ ਆ, ਪਰਿਵਾਰ ਆ, ਸੋਹਣਾ ਮਕਾਨ ਬਣਾ ਕੇ ਦਿੱਤਾ ਹੈ, ਸੋਹਣਾ ਸਮਰਸੀਬਲ ਲਵਾ ਕੇ ਦਿੱਤਾ ਹੈ। ਅੱਜ ਸਾਨੂੰ ਬਹੁਤ ਇਹਦੀ ਮੌਜ ਹੈ ਜੀ। ਹਲਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਦਾ, MLA ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੈਂ ਸਤਨਾਮ ਸਿੰਘ ਸਨ of Hardeep Singh, ਪਿੰਡ ਬੋਪਾਰਾਏ। ਇਹ ਸਰਦਾਰ ਰਿਸ਼ਪਾਲ ਸਿੰਘ SDO ਸਾਹਿਬ ਬੋਪਾਰਾਏ, ਜਿਨ੍ਹਾਂ ਨੇ ਸਾਨੂੰ ਇਹ ਮਕਾਨ ਪਾ ਕੇ ਦਿੱਤੇ ਆ। ਬਿਲਕੁਲ ਖਾਲੀ ਜਗ੍ਹਾ ਸੀ ਤੇ ਇਹ ਤਿੰਨ ਮਕਾਨ ਪਾਏ ਹੋਏ ਆ ਸਰਦਾਰ ਰਿਸ਼ਪਾਲ ਸਿੰਘ SDO ਸਾਹਿਬ ਨੇ, ਹਰਮਿੰਦਰ ਸਿੰਘ ਗਿੱਲ ਨੇ, ਸਰਦਾਰ ਹਰਜਿੰਦਰ ਸਿੰਘ ਸਰਪੰਚ ਨੇ। ਤੇ ਇਹਨਾਂ ਨੇ ਬਹੁਤ ਸਾਨੂੰ ਕੰਮ ਕਰਵਾ ਕੇ ਜਿਹੜੇ ਵਧੀਆ ਵਧੀਆ ਦਿੱਤੇ ਆ ਤੇ ਸਮਰਸੀਬਲ ਵੀ ਲਵਾ ਕੇ ਦਿੱਤੇ ਆ ਤੇ ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਇਸੇ ਤਰ੍ਹਾਂ ਵੀ ਸਾਡੇ ਨਾਲ ਬਹੁਤ ਕੰਮ ਵਧੀਆ ਕਰਦੇ ਆ।
ਹੋਰ ਵੀ ਸਾਨੂੰ ਜੇ ਕੋਈ ਲੋੜ ਹੁੰਦੀ ਆ ਤੇ ਸਾਨੂੰ ਹਾਜ਼ਰ ਕਰਦੇ ਆ, ਉਸੇ ਵੇਲੇ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ ਤੇ ਸਾਨੂੰ ਕੋਈ ਵੀ ਲੋੜ ਹੁੰਦੀ ਆ ਤੇ ਸਾਨੂੰ ਫੋਨ 'ਤੇ ਪੁੱਛਦੇ ਆ ਇਹ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਜ਼ਰੂਰਤ ਆ, ਤੇ ਸਾਡੇ ਕੋਲੇ ਆਣ ਕੇ ਸਾਨੂੰ ਦੱਸੋ ਤੇ ਅਸੀਂ ਤੁਹਾਡੀ ਜ਼ਰੂਰਤ ਪੂਰੀ ਕਰ।
ਮੇਰਾ ਨਾਮ ਬਲਵਿੰਦਰ ਸਿੰਘ ਆ, ਸਨ ਆਫ ਰਤਨ ਸਿੰਘ, ਪਿੰਡ ਬੋਪਾਰਾਏ ਦੇ ਰਹਿਣ ਵਾਲਾ ਹੈ। ਸਰਦਾਰ ਹਰਮਿੰਦਰ ਸਿੰਘ ਇਲਾਕੇ ਦੇ MLA ਸਾਹਿਬ ਦਾ, ਸਰਪੰਚ, ਮਾਨਯੋਗ ਸਰਪੰਚ ਸਾਹਿਬ ਹਰਜਿੰਦਰ ਸਿੰਘ ਤੇ SDO Sahib ji ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਕੋਲ ਮਕਾਨ ਨਹੀਂ ਸੀ, ਸਾਨੂੰ ਮਕਾਨ 10 ਸੈਂਕੜਿਆਂ ਦੇ ਵਿੱਚ ਬਣਾ ਕੇ ਦਿੱਤਾ ਆ। ਦੋ ਬੈੱਡਰੂਮ, drawing room, store, lobby, kitchen. ਗਰੀਬ ਲੜਕੀਆਂ ਦੇ ਵਿਆਹ ਵੀ ਬਹੁਤ ਕਰਾਏ ਨੇ। MLA Sahib ji ਦਾ ਤੇ SDO Sahib ji ਦਾ, ਸਰਪੰਚ ਸਾਹਿਬ ਜੀ ਦਾ ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮਕਾਨ ਬਣਾ ਕੇ ਦਿੱਤਾ ਆ।
ਪਰਮਜੀਤ ਕੌਰ ਮਾਡਣਾ ਤੋਂ ਬੋਲ ਰਹੀ ਹੈ, ਸੁੱਖੇ ਸਿੰਘ ਦੀ ਪਤਨੀ। ਤੇ ਸਾਡਾ SDO ਨੇ ਤੇ ਗਿੱਲ ਸਾਹਿਬ ਨੇ ਵੀ ਸਾਡਾ ਘਰ ਬਣਾਇਆ ਵਾ ਤੇ ਸਾਡੇ ਘਰ ਵਿੱਚ ਕੋਈ ਨਹੀਂ ਹੈਗਾ, ਨਾ ਕੋਈ ਕੱਚੇ ਕੋਠੇ ਸੀ ਤੇ ਬਾਲਾਂ 'ਤੇ ਰਹਿੰਦੇ ਹਾਂ, ਨਾ ਪਾਣੀ ਨਾ ਧਾਣੀ ਸੀ ਤੇ ਮੋਟਰ ਵੀ ਉਹਨਾਂ ਲਵਾ ਕੇ ਦਿੱਤੀ, ਘਰ ਵੀ ਸਾਨੂੰ ਬਹੁਤ ਜ਼ਿਆਦਾ ਵਧੀਆ ਬਣਾ ਕੇ ਦਿੱਤਾ ਉਹਨਾਂ ਨੇ। ਹਾਂ, ਵਿਆਹਾਂ 'ਤੇ ਪੈਸੇ ਚਾਚਾ ਜੀ SDO ਲਾਉਣ ਦਿਆ ਵਾ, ਹਰ ਕਿਤੇ ਗਰੀਬ ਦਾ ਕਰਨ ਦਿਆ, ਉਹ ਬਹੁਤ ਜ਼ਿਆਦਾ ਕਰਨ ਦਿਆ। ਪਿੰਡ ਵੀ ਬਹੁਤ ਵਧੀਆ ਬਣਾ ਕੇ ਦਿੱਤਾ ਉਹਨੇ, ਬਹੁਤ ਜ਼ਿਆਦਾ ਪਿੰਡ ਵਧੀਆ ਬਣਾ ਕੇ ਦਿੱਤਾ। ਤੇ ਜਿੰਦਾ ਸਰਪੰਚ ਸਿੰਘ, ਉਹ ਵੀ ਕਮਰਾ ਉਹਨੇ ਪਹਿਲਾਂ ਸਾਨੂੰ ਆਹ ਪਾ ਕੇ ਦਿੱਤਾ ਕਮਰਾ, ਪਹਿਲਾਂ 5-10 ਸਾਲ ਪਹਿਲਾਂ ਕਮਰਾ ਉਹਨੇ ਸਾਨੂੰ ਪਾ ਕੇ ਦਿੱਤਾ ਸੀ। ਮੁੜ ਕੇ SDO ਉਹਨਾਂ ਨੂੰ ਬਣਾ ਕੇ ਦਿੱਤਾ, ਬਾਥਰੂਮ ਤੇ ਕਮਰੇ ਸਭ ਕੁਛ ਉਹਨੇ ਬਣਾ ਕੇ ਦਿੱਤਾ ਵਾ।
ਉਹਦੇ ਜੀ ਉੱਥੇ ਟੋਟਲ ਜਿਹੜੀ ਸਾਨੂੰ ਗ੍ਰਾਂਟ MLA ਸਾਹਿਬ ਵੱਲੋਂ 74 ਲੱਖ ਦਿੱਤੀ ਗਈ ਆ ਤੇ ਜਿਹੜੀ ਮਨਰੇਗਾ ਉਹ 'ਚੋਂ 1 ਕਰੋੜ 55 ਲੱਖ ਰੁਪਈਆ ਅਸੀਂ ਖਰਚਿਆ ਵਾ। ਉਹ ਜਿਹੜੀ ਪਲੈਨਿੰਗ ਆ, ਉਹ ਮਾਨਯੋਗ MLA ਸਾਹਿਬ ਵੱਲੋਂ ਜਦੋਂ ਸਾਨੂੰ ਸ਼ੁਰੂ 'ਚ ਸਰਕਾਰ ਬਣੀ ਆ, ਉਦੋਂ ਉੱਥੇ ਹਰੀਪੁਰ ਤੇ ਸੀਚੇਵਾਲ ਭੇਜਿਆ ਗਿਆ ਸੀ। ਅਸੀਂ ਉੱਥੋਂ ਮਾਡਲ ਨੂੰ ਅਡੋਪਟ ਕੀਤਾ ਸੀ ਤੇ ਉਹਦੇ ਨਾਲ ਜਿਹੜਾ ਸਭ ਤੋਂ ਪਹਿਲਾਂ ਅਸੀਂ ਜਿਹੜੇ ਪਾਊਂਡ ਆ ਉਹਨਾਂ ਨੂੰ ਰੈਨੋਵੇਟ ਕੀਤਾ ਤੇ ਪਾਰਕ ਤੇ ਪਿੰਡ 'ਚ ਇੰਟਰਲੋਕ ਟਾਈਲਾਂ, ਸੀਵਰੇਜ, ਫਿਰਨੀ ਪੱਕੀ, ਸਕੂਲ ਦਾ ਕੰਮ, ਡਿਸਪੈਂਸਰੀ ਦਾ ਜੀ, ਉਹ ਸਾਰੇ ਕੰਮ, ਸ਼ਮਸ਼ਾਨ ਘਾਟ ਆ, ਸਾਰੇ ਕੰਮ ਜਿਹੜੇ ਉਹਨਾਂ ਫੰਡਾਂ ਦੇ ਰਾਹੀਂ ਕਰਾਏ ਗਏ, ਜਿਹੜੇ ਸਾਨੂੰ 2.25 ਕਰੋੜ ਰੁਪਈਆ ਲਗਭਗ MLA ਸਾਹਿਬ ਵੱਲੋਂ ਦਿੱਤਾ ਗਿਆ। ਉਸ ਪਿੰਡ ਲਈ ਸਾਡੀ ਅਗਲੀ ਪਲਾਨਿੰਗ ਹੈਗੀ ਆ ਜੀ ਸਾਰੀ ਜਿਹੜੀ ਆ, ਉਹਦੇ ਵਿੱਚ ਅਸੀਂ ਸਟਰੀਟ ਲਾਈਟਾਂ ਜਿਹੜੀਆਂ ਉਹ ਲਾ ਰਹੇ ਹਾਂ ਸਾਰੇ ਪਿੰਡ 'ਚ ਤੇ ਜਿਹੜੇ ਸਾਡੇ ਹੈਗੇ ਆ ਰਸਤੇ, ਉਹ ਲਗਭਗ ਸਾਡੇ ਸਾਰੇ ਮੁਕੰਮਲ ਹੋ ਗਏ ਆ। ਧਰਮਸ਼ਾਲਾ ਦੋ ਰਹਿੰਦੀਆਂ, ਉਹ ਵੀ ਅਸੀਂ ਉਹ ਕੰਪਲੀਟ ਕਰ ਦਿੰਦੀਆਂ ਵਾ। ਸਾਡਾ 2 ਕੁ ਮਹੀਨਿਆਂ ਦਾ ਕੰਮ, ਸਾਡੇ ਕੋਲ ਕੰਮ ਰਹਿ ਹੀ ਨਹੀਂ ਜਾਣਾ ਜਾਣੀ ਕਿ ਕਰਨ ਵਾਲਾ ਕੋਈ। ਬਾਕੀ ਜਿਹੜੇ ਪਿੰਡ ਤੁਹਾਨੂੰ ਦੱਸਿਆ, ਜਿੱਦਾਂ ਸਾਡੇ ਪਿੰਡ 113 ਪੱਟੀ ਹਲਕੇ 'ਚ ਪਿੰਡ ਆ ਜੀ, ਉਹ 'ਚੋਂ 91 ਪਿੰਡ ਲਗਭਗ ਅਸੀਂ ਜਲਦੀ 3-4 ਮਹੀਨਿਆਂ ਦੇ ਵਿੱਚ ਕੰਪਲੀਟ ਦੇ ਦਾਂਗੇ। ਉਹਦੇ ਵਿੱਚ ਸਾਰਾ ਕੁਝ ਇਦਾਂ ਹੀ ਜੀ, ਸੀਚੇਵਾਲ ਪਹਿਲਾਂ ਛੱਪੜ ਬਣਾਏ ਜੀ, ਸੀਵਰੇਜ ਪਿਆ, ਇੰਟਰਲੋਕ ਟਾਈਲਾਂ, ਸ਼ਮਸ਼ਾਨ ਘਾਟ, ਸਕੂਲ, ਧਰਮਸ਼ਾਲਾ, ਜਿੰਨੇ ਵੀ ਕੰਮ ਹੈਗੇ ਆ ਫਿਰਨੀਆਂ ਦੇ, ਉਹ ਵੀ ਅਸੀਂ ਕੰਪਲੀਟ ਕਰ ਰਹੇ ਹਾਂ ਵੱਧ ਤੋਂ ਵੱਧ ਜਿੰਨੇ ਵੀ।
ਦੇਖੋ, ਬੋਪਾਰਾਏ ਪਿੰਡ ਸਾਡਾ, ਅਸੀਂ ਆਮ ਤੌਰ 'ਤੇ ਜਦੋਂ ਕੋਈ ਕਲੋਨੀ ਤਿਆਰ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਅੱਧਾ ਸੈਂਪਲ ਘਰ ਅਸੀਂ ਤਿਆਰ ਕਰਕੇ ਪਹਿਲਾਂ ਰੱਖਦੇ ਹਾਂ, ਵੀ ਲੋਕਾਂ ਨੂੰ ਦਿਖਾਉਂਦੇ ਕਿ ਅਸੀਂ ਇਹੋ ਜਿਹਾ ਮਾਡਲ ਬਣਾਵਾਂਗੇ। ਉਹ ਸਾਡੇ ਹਲਕੇ ਦਾ ਇੱਕ ਇਹੋ ਜਿਹਾ ਮਾਡਲ ਬਣ ਗਿਆ ਹੈ ਕਿ ਬਾਹਰੋਂ ਆਉਣ ਵਾਲਿਆਂ ਵਾਸਤੇ ਜਾਂ ਸਾਡੇ ਦੂਸਰੇ ਪਿੰਡਾਂ ਦੇ ਸਰਪੰਚਾਂ ਵਾਸਤੇ ਇੱਕ ਇੱਕ ਚਾਨਣ ਮਨਾਰਾ ਹੈ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹੋ ਜਿਹੀ ਆਪਾਂ ਡਿਵੈਲਪਮੈਂਟ ਕਰਨੀ ਹੈ। ਅਸੀਂ ਕਿਸੇ ਪਿੰਡ ਵਿੱਚ ਪੱਖਪਾਤ ਨਹੀਂ ਕਰਨਾ ਚਾਹੁੰਦੇ, ਅਸੀਂ ਸਾਰੇ ਪਿੰਡ ਇਸ ਤਰ੍ਹਾਂ ਲਿਸ਼ਕਾਉਣਾ ਚਾਹੁੰਦੇ ਹਾਂ ਔਰ ਚਾਹੁੰਦੇ ਅਸੀਂ ਜਿਹਨੂੰ ਵੀ ਵਿਖਾਉਣਾ ਵੀ ਆਹ ਪਿੰਡ ਵੇਖ ਲਓ, ਇਹੋ ਜਿਹਾ ਕੰਮ ਹੋਣਾ ਚਾਹੀਦਾ। ਕੰਮ ਵਿੱਚ ਕੋਈ ਕੰਪਰੋਮਾਈਜ਼ ਨਹੀਂ ਗਾ, ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ। ਟਾਈਲਾਂ ਲਾਉਣੀਆਂ, ਉਹਦੇ ਥੱਲੇ ਜਿਹੜਾ ਮਟੀਰੀਅਲ ਪਾਉਣਾ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ। ਜਿਹੜੀਆਂ ਇੱਟਾਂ ਲਾਉਣੀਆਂ ਨੇ, ਖੜਵੰਜੇ ਲਾਉਣੇ ਆ, ਉਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹਾਂਗੇ ਕਿ ਸਾਰੇ ਪਿੰਡ ਇਹੋ ਜਿਹੇ ਬਣ ਜਾਣ, ਖੂਬਸੂਰਤ ਬਣ ਜਾਣ, ਲੋਕ ਹੌਲੀ ਹੌਲੀ ਚੰਡੀਗੜ੍ਹ ਨੂੰ ਭੁੱਲ ਜਾਣ।